ਖਬਰ ਲੈਂਦੇ ਹਾਂ ਨਾਭਾ ਤੋਂ, ਜਿੱਥੇ ਲੋਹੜੀ ਵਾਲੀ ਰਾਤ ਨੂੰ ਇੱਕ ਨੌਜਵਾਨ ਨੂੰ ਪੰਜ ਨੌਜਵਾਨਾਂ ਦੇ ਵੱਲੋਂ ਜਾਨ ਤੋਂ ਮਾਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗੁੱਥੀ ਨੂੰ ਸੁਲਝਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਨੌਜਵਾਨ ਗੁਰਪ੍ਰੀਤ ਸਿੰਘ ਦਾ ਉਸਦੇ ਦੋਸਤਾਂ ਦੇ ਵੱਲੋਂ ਤੇਜ਼ਧਾਰ ਹਥਿਆਰ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਹ ਕਤਲ ਆਪਸੀ ਟਕਰਾਅ ਦੇ ਕਾਰਨ ਹੋਇਆ ਸੀ। ਹੁਣ ਪੁਲਿਸ ਨੇ ਇਸ ਕਤਲकांड ਦੇ ਵਿੱਚ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੇ ਵਿੱਚ ਚਾਰ ਨੌਜਵਾਨ ਨਾਬਾਲਿਗ ਹਨ, ਜਿਨ੍ਹਾਂ ਵਿੱਚ ਇੱਕ ਦੀ ਉਮਰ 17 ਸਾਲ ਦੀ ਹੈ ਅਤੇ ਇੱਕ ਨੌਜਵਾਨ 30 ਸਾਲ ਦੀ ਉਮਰ ਦਾ ਦੱਸਿਆ ਜਾ ਰਿਹਾ ਹੈ। ਇਹ ਮਾਮਲਾ ਨਾਭੇ ਤੋਂ ਸਾਹਮਣੇ ਆਇਆ ਸੀ, ਜਿੱਥੇ ਲੋਹੜੀ ਰਾਤ ਨੂੰ ਮਾਪਿਆਂ ਦੇ ਇਕਲੌਤੇ ਪੁੱਤਰ ਗੁਰਪ੍ਰੀਤ ਸਿੰਘ ਨੂੰ ਆਪਸੀ ਟਕਰਾਅ ਦੇ ਚਲਦਿਆਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿੱਥੇ ਦੇਰ ਰਾਤ ਸਿਗਰਟ ਪੀਣ ਜਾ ਰਹੇ ਦੋਸਤਾਂ ਦੇ ਵੱਲੋਂ ਹੀ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ ਗਿਆ, ਜਿਸ ਦੀ ਗੁੱਥੀ ਸੁਲਝਾਉਂਦੇ ਹੋਏ ਪੁਲਿਸ ਨੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਤੋਂ ਰਿਮਾਂਡ ਹਾਸਲ ਕਰ ਲਿਆ ਤੇ ਉਹਨਾਂ ਨੂੰ ਜੇਲ੍ਹ ਦੀ ਸਲਾਖਾਂ ਪਿੱਛੇ ਧਕੇਲ ਦਿੱਤਾ ਹੈ।
ਇਹ ਮੁੰਡੇ ਸਿਗਰਟ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੁੰਡਾ ਵਗੈਰਾ ਹੁੰਦੇ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਤੇ ਉਹਨੇ ਇਹ ਗੁਰਪ੍ਰੀਤ ਦਾ ਮੁੰਡਾ ਤੇ ਉਹਦੇ ਕਿਰਚ ਮਾਰੀ ਸੀਗੀ ਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ ਡੈਥ ਹੋ ਗਈ ਸੀ।
ਤੇ ਮਾਮਲਾ ਕਿੰਨਾ ਕੁ ਵਧੀਆ ਜਿਹੜਾ ਹੈਗਾ ਕਿ ਕਾਫੀ ਉੱਤੇ ਚੱਲਦੀ?
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ। ਦੋਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਲੱਤ ਚਲਾਈ ਹੋਈ ਸੀਗੀ ਤੇ ਉਹਨੇ ਇਹਨੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ ਟੋਟਲ?
ਇਹ ਲੜਕੇ ਜੀ ਦਾ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹਦੀ ਇਹ
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ। ਤੇ ਜਿਹੜਾ ਮੇਨ ਮੁੰਡੇ ਨੇ ਜੀ ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ।
ਉਹਨਾਂ ਦਾ ਕਿੰਨਾ ਕੁ
ਇੱਕ ਦੀ ਉਮਰ
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸਿੰਘ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਨੂੰ?
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ ਵਿੱਚ ਫਰੈਂਡ ਸੀਗੇ। ਉਹ ਉਹਨਾਂ ਦੀ ਫੈਮਿਲੀ ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇਦਾਂ ਦੀ ਕੋਈ ਗੱਲ ਨਹੀਂ। ਉਹ ਤਿੰਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ ਫੈਕਟਰੀ 'ਚ ਲੱਗੇ ਹੋਏ ਨੇ ਤੇ ਇੱਕ ਮੁੰਡਾ ਨਾਲ ਉੱਥੇ ਕੀ ਹੈ ਬੈਟਰੀ ਆਉਣ ਦੇ ਲੱਗਿਆ ਹੋਇਆ, ਸਕੂਟਰੀ ਆਉਣ ਦੇ। ਤੇ
ਜਿਹੜੇ ਦੋਨੇ ਧਿਰਾਂ ਲੜੀਆਂ, ਉਹਨਾਂ ਦਾ ਆਪਸ ਵਿੱਚ ਕੋਈ ਪਹਿਲਾਂ ਕੋਈ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਨਹੀਂ ਹੈ, ਸਿਰਫ ਔਰ ਸਿਰਫ ਇੱਕ ਆਪਸ ਦੇ ਵਿੱਚ ਖਹਿਬਾਜ਼ੀ ਹੋਣ ਦਾ ਆਪਣਾ ਮੁੱਦਾ ਬੱਚਿਆ ਸੀ ਇਹਨਾਂ ਦਾ, ਜਦੋਂ ਲੈ ਰਹੀ ਸਿੱਖ ਵਗੈਰਾ, ਉਹਨੂੰ ਤਕਰਾਰਬਾਜ਼ੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਹੈ। ਕੋਈ ਪਹਿਲਾਂ ਦਾ ਕੋਈ ਇਹਨਾਂ ਦੀ ਆਪਸ 'ਚ ਕੋਈ ਜਾਣ ਪਛਾਣ ਨਹੀਂ ਸੀ।
ਨਹੀਂ ਸਰ।
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਮਲਾ ਜੀ ਕਿਰਚ ਸੀਗੀ ਇਹਦੇ ਕੋਲ, ਮੁੰਡੇ ਕੋਲ, ਇਹ ਕਿਰਚ ਮਾਰੀ ਸੀ ਗੁਰਪ੍ਰੀਤ ਦੇ।
ਕਿੱਥੇ ਲੱਗੀ ਸੀ?
ਉਹਦੀ ਇਹ ਬੱਖੀ 'ਚ ਲੱਗੀ ਸੀ, ਬੈਕ ਸਾਈਡ ਤੇ।
ਤੇ ਇਹਨਾਂ ਨੂੰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ ਹਾਂ, ਨੰਨੀ ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ।
ਤੇ ਹੁਣ ਫਰਦਰ ਕੀ ਕਰ ਰਹੇ
ਇਹਨਾਂ ਦਾ ਜਿਹੜਾ ਤਾਂ ਮੁੰਡਾ ਕਾਕਾ ਰਾਮ ਸੀਗਾ ਜੀ, ਇਹਦਾ ਤਾਂ 2 ਦਿਨ ਦਾ ਪੁਲਿਸ ਰਿਮਾਂਡ ਲਿੱਤਾ ਸੀ। ਜਿਹੜੇ ਦੂਜੇ ਨੇ ਮੁੰਡੇ ਉਹ ਜੁਵਨਾਈਲ ਨੇ, ਉਹ ਕੋਰਟ 'ਚ ਪੇਸ਼ ਕਰਨ ਗਏ ਨੇ ਇਹ ਤੇ ਉਹਨਾਂ ਦਾ ਅੱਗੇ ਫਰਦਰ ਉਹਨਾਂ ਨੂੰ ਰੀਹੈਬ ਹੁੰਦਾ ਉੱਥੇ ਛੱਡਿਆ ਜਾਊਗਾ।
ਇਸ ਤੇ ਕੋਈ ਧਾਰਾ?
ਇਹ 302 ਦੇ ਅੰਦਰ ਵੀ ਉਹਨਾਂ ਦੇ ਪਰਚਾ ਦਿੱਤਾ ਗਿਆ। ਇਹ ਪਰਿਵਾਰ ਦਾ ਤਾਂ ਦੇਖੋ ਜੀ, ਬੱਚੇ ਅੱਜ ਕੱਲ੍ਹ ਤਾਂ ਜਿਹੜੇ ਸੋਸ਼ਲ ਮੀਡੀਆ ਤੇ ਸੌਂਗਸ ਵਗੈਰਾ ਆ ਰਹੇ ਨੇ, ਬੜੇ ਅਗਰੈਸਿਵ ਨੇਚਰ ਦੇ ਆ ਰਹੇ ਨੇ। ਅੱਜ ਕੱਲ੍ਹ ਡਾਈਟ ਵਗੈਰਾ ਵੀ ਇੱਦਾਂ ਦੀ ਹੋ ਗਈ, ਬੱਚੇ ਅਗਰੈਸਿਵ ਨੇਚਰ ਬਹੁਤ ਹੋ ਗਏ। ਤੇ ਪੇਰੈਂਟਸ ਨੂੰ ਤਾਂ ਮੇਰੀ ਇਹੀ ਇੱਕ ਹਦਾਇਤ ਆ ਵੀ ਇਹਨਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿੱਥੇ ਹੁੰਦੇ ਨੇ, ਕਿੱਥੇ ਜਾਂਦੇ ਨੇ। ਲੇਟ ਨਾਈਟ ਇਹਨਾਂ ਨੂੰ ਘਰੋਂ ਨਾ ਨਿਕਲਣ ਦਿੱਤਾ ਜਾਵੇ ਤਾਂ ਜੋ ਕ੍ਰਾਈਮ ਦੇ ਵਿੱਚ ਘੱਟ ਤੋਂ ਘੱਟ ਆਪਣਾ ਹੋ ਸਕੇ।
Aone punjabi tv ਲਈ ਨਾਭਾ ਤੋਂ ਚੇਤਨ ਮਹਿਤਾ ਦੀ ਖਾਸ ਰਿਪੋਰਟ।